ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਖੜੇ ਕਿਸਾਨ ਮੇਲੇ ਤੇ ਦੋ ਕੇ ਦੋ ਤੇ ਤਿੰਨ ਤਰੀਕ ਦਾ ਸੀਗਾ, ਤੇ ਬਾਈ ਜੀ ਨਾਲ ਆਪਣੇ ਸ਼ਰਮਾ ਜੀ ਨੇ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ, ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਸਰਦਾਰ ਜੀ ਵੱਲੋਂ ਬਾਈ ਜੀ ਕੀ ਕੀ ਇੰਪਲੀਮੈਂਟ ਲੈ ਕੇ ਆਏ ਬਾਈ ਜੀ ਅੱਜ?
ਇਹ ਸਰਫਰ ਸੀਡਰ ਹੈ ਸਰਦਾਰ ਦਾ ਜੀ।
ਠੀਕ ਹੈ ਜੀ, ਸਰਪਰ ਸੀਟਰ।
ਠੀਕ ਹੈ ਜੀ। ਹਾਂ ਜੀ, ਹਾਂ।
ਤੇ ਲੋ ਬਾਈ ਜੀ, ਦਿਖਾ ਦੇ ਚਾਰੇ ਪਾਸਿਓ।
ਹਾਂ ਜੀ।
ਤੇ ਜੇ ਵੀ ਗੱਲਬਾਤ ਕਰੀਏ ਇਹਦੀ ਕੀ ਖਾਸੀਅਤ ਆ ਬਾਈ ਜੀ ਖਾਸ ਕਰ?
ਖਾਸੀਅਤ ਜੀ, ਇਹ ਪਹਿਲਾਂ ਬੀਜ ਸਿੱਟਦਾ ਜੀ, ਉਹ ਤੋਂ ਬਾਅਦ ਜੀ ਕਰਚੇ ਵੱਢ ਕੇ ਉੱਪਰ ਪਾ ਦਿੰਦਾ ਜੀ, ਬੀਜ ਲੁਕੋ ਦਿੰਦਾ ਜੀ।
ਠੀਕ ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂ ਜੀ। ਹਾਂ ਹਾਂ।
ਤੇ ਜੇ ਬਾਈ ਜੀ ਗੀਅਰ ਬਾਕਸ ਦੀ ਗੱਲਬਾਤ ਕਰੀਏ ਬਾਈ ਜੀ ਇਹਦੇ?
ਗੇਅਰ ਬਾਕਸ ਵਧੀਆ, ਹੈਵੀ ਡਿਊਟੀ ਗੇਅਰ ਬਾਕਸ ਬਣਿਆ ਹੋਇਆ ਜੀ।
ਠੀਕ ਆ ਬਾਈ ਜੀ।
ਹਾਂ ਜੀ, ਹਾਂ।
ਤੇ ਚਾਦਰ ਦੀ ਗੱਲ ਕਰੀਏ ਬਾਈ ਜੀ ਇਹਦੇ?
ਚਾਦਰ ਵੀ ਹੈਵੀ ਡਿਊਟੀ ਲੱਗੀ ਹੋਈ ਹੈ, ਪੰਜ ਐਮ ਦੀ ਚਾਦਰ ਲੱਗੀ ਹੋਈ ਹੈ ਸਾਈਡਾਂ 'ਤੇ ਜੀ।
ਠੀਕ ਆ ਬਾਈ ਜੀ। ਤੇ ਕਿੰਨੇ ਫੁੱਟ ਕਿੰਨੇ ਫੁੱਟ ਚ ਆ ਜਾਂਦਾ ਬਾਈ ਜੀ ਇਹ?
ਹਾਂ, ਉੱਪਰ ਤਿੰਨ ਐਮ ਦੀ ਲੱਗੀ। ਇਹ ਸਾਢੇ ਪੰਜ ਬਾਈ ਸੱਤ ਫੁੱਟ ਹੋ ਜਾਂਦਾ ਜੀ।
ਠੀਕ ਆ ਬਾਈ। ਤੇ ਕਿੰਨੇ ਬੋਰ ਆ ਜਾਂਦੇ ਨੇ ਬਾਈ ਜੀ ਇਹ ਚ?
ਹਾਂ। ਇਹ 'ਚ ਹੈਗੇ ਜੀ ਅੱਠ ਬੋਰ ਹੈ ਜੀ।
ਅੱਠ ਬੋਰ ਆ ਗਏ।
ਹਾਂ ਹਾਂ ਜੀ।
ਜੇ ਬਈ ਕਿਸੇ ਨੇ ਵੱਡਾ ਤਿਆਰ ਕਰਵਾਉਣਾ, ਵੱਡਾ ਵੀ ਹੋ ਜਾਂਦਾ ਬਾਈ ਜੀ ਇਹ ਤੋਂ?
ਨਹੀਂ ਨਹੀਂ, ਇਹ ਤਾਂ ਬਹੁਤ ਨੋਰਮਲ ਸਾਈਜ਼ ਹੈ ਜੀ ਇਹ।
ਠੀਕ ਆ ਜੀ, ਠੀਕ ਆ ਬਾਈ ਜੀ। ਤੇ ਇਹਦਾ ਪ੍ਰਾਈਜ਼ ਕੀ ਹੈ ਬਾਈ ਜੀ?
ਹਾਂ। ਇਹਦਾ ਇੱਕ ਲੱਖ ਵੀਹ ਹਜ਼ਾਰ ਪ੍ਰਾਈਜ਼ ਹੈ ਜੀ।
ਠੀਕ ਆ ਬਾਈ ਜੀ। ਤੇ ਮੇਲੇ ਦੇ ਕਰਕੇ ਕੋਈ ਬਾਈ ਜੀ ਡਿਸਕਾਊਂਟ ਵਗੈਰਾ?
ਨਹੀਂ, ਡਿਸਕਾਊਂਟ ਮਾਨਤਾਨ ਕਰਦੇ ਜੀ।
ਸਬਸਿਡੀ ਆ ਇਹਦੀ ਮਾੜੀ ਮੋਟੀ।
ਹਾਂ, ਸੱਠ ਸਬਸਿਡੀ, ਪੰਜਾਹ ਪਰਸੈਂਟ ਸਬਸਿਡੀ ਹੈ ਜੀ ਇਹਦੇ।
ਠੀਕ ਆ ਜੀ, ਪੰਜਾਹ ਪਰਸੈਂਟ ਸਬਸਿਡੀ ਹੈ।
ਹਾਂ ਹਾਂ, ਗਰੁੱਪ 'ਚ ਅੱਸੀ ਪਰਸੈਂਟ ਹੈ ਜੀ।
ਠੀਕ ਆ ਬਾਈ ਜੀ। ਤੇ ਰੇਟ ਹੈਗਾ ਬਾਈ ਜੀ ਇਹਦਾ ਇੱਕ ਲੱਖ ਵੀਹ ਹਜ਼ਾਰ, ਪੰਜਾਹ ਹਜ਼ਾਰ ਸਬਸਿਡੀ ਦੇ ਨਾਲ, ਤੇ ਤਕਰੀਬਨ ਅੱਧ 'ਚ ਹੀ ਰਹਿ ਗਿਆ ਨਾ ਬਾਈ ਜੀ।
ਇੱਕ ਲੱਖ ਵੀਹ ਹਜ਼ਾਰ ਜੀ। ਹਾਂ, ਅੱਧ 'ਚ ਰਹਿ ਜਾਂਦਾ ਜੀ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਇੱਕ ਨੰਬਰ ਹੋਊਗੀ ਬਾਈ ਜੀ।
ਇੱਕ ਨੰਬਰ ਕੁਆਲਿਟੀ ਜੀ।
ਠੀਕ ਆ ਬਾਈ ਜੀ।
ਹਾਂ ਜੀ।
ਤੇ ਇਹ ਕਿੱਥੇ ਪੈ ਜਾਂਦੀ ਬਾਈ ਜੀ ਕੰਪਨੀ ਜਿਹੜੀ?
ਮਾਨਸਾ ਪੰਜਾਬ ਜੀ, ਮਾਨਸਾ।
ਠੀਕ ਠੀਕ ਆ।
ਹਾਂ ਜੀ।
ਲਓ ਵੀ ਮਾਨਸਾ ਪੰਜਾਬ ਬਾਈ ਜੀ, ਮਾਨਸਾ ਏਰੀਆ ਦੇ ਵਿੱਚ ਪੈ ਜਾਂਦੀ ਗੀ।
ਹਾਂ ਹਾਂ ਹਾਂ।
ਤੇ ਇੱਕ ਬਾਈ ਜੀ ਉਹ ਮਸ਼ੀਨ ਪਈ ਹੈਗੀ, ਤੇ ਇਹ ਕਾਹਦੇ ਕੰਮ ਆਉਂਦੀ ਬਾਈ ਜੀ, ਗੱਲਬਾਤ ਕਰੀਏ?
ਇਹ ਸਰਦਾਰ ਰੀਪਰ ਬਾਈਂਡਰ ਹੈ ਜੀ।
Reaper binder.
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਇਹ ਕਾਹਦੇ ਵਾਸਤੇ ਵਰਤਿਆ ਜਾਂਦਾ ਬਾਈ ਜੀ?
ਇਹ ਕਣਕ ਵੱਢਣ ਵਾਸਤੇ ਕੰਮ ਆਉਂਦਾ ਜੀ।
ਠੀਕ ਹੈ ਜੀ,
ਇੱਧਰੋਂ ਮਾਲ ਵੱਢਦਾ ਜੀ, ਇੱਧਰੋਂ ਵੀ ਵੱਢਦਾ, ਇੱਧਰ ਲਿਆ ਕੇ ਥੱਬੀ ਬੰਨ੍ਹ ਕੇ ਗੱਠ ਮਾਰ ਕੇ ਭਰੀਆਂ ਬਣਾ ਕੇ ਸਿੱਟ ਦਿੰਦਾ ਬਾਹਰ ਜੀ।
ਠੀਕ ਠੀਕ ਹੈ, ਠੀਕ ਹੈ। ਜਿਵੇਂ ਪਹਿਲਾਂ ਆਉਂਦਾ ਹੁੰਦਾ ਸੀ ਨਾ ਬਈ, ਉਹ ਵੱਢ ਕੇ ਨਾ ਇੱਧਰਲੀ ਸਾਈਡ ਤੇ ਬਸ ਸਿੱਟਦਾ ਹੁੰਦਾ ਸੀਗਾ।
ਹਾਂ। ਉਹ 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 ਦੂਸਰਾ ਜੀ ਉਹ।
ਠੀਕ ਹੈ ਜੀ। ਉਹ ਇਹ ਵਾਲਾ ਆ ਗਿਆ ਨਾ ਬਾਈ ਜੀ, ਤੇ ਇਹ ਭਰੀਆਂ ਬਣਾ ਦਿੰਦਾ ਨਾਲ ਦੀ ਨਾਲ।
ਹਾਂ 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 ਹਾਂ। ਇਹ ਭਰੀਆਂ ਬਣਾ ਕੇ ਸਿੱਟਦਾ ਜੀ ਬੰਨ੍ਹ ਕੇ।
ਠੀਕ ਆ ਬਾਈ, ਨਾਲ ਦੀ ਨਾਲ ਬੰਨ ਵੀ ਦਿੰਦਾ ਗਾ।
ਹਾਂ ਹਾਂ ਜੀ।
ਠੀਕ ਆ ਬਾਈ ਜੀ। ਤੇ ਬਾਕੀ ਦਿਖਾ ਦਿੰਦੇ ਬਾਈ ਜੀ ਵਿੱਚੋਂ। ਤੇ ਗੱਲਬਾਤ ਕਰੀਏ ਬਾਈ ਜੀ, ਇਹਦੇ ਵਿੱਚ ਕੀ ਕੀ ਫੀਚਰ ਆ ਜਾਂਦੇ ਨੇ ਕਿ ਬਾਈ ਜੀ?
ਫੀਚਰ ਕਿਵੇਂ ਜੀ ਇਹਦਾ? ਬਸ ਬੰਨ੍ਹ ਕੇ ਫੀਚਰ ਇਹਦਾ ਇਹੀ ਫੀਚਰ, ਇਹ ਬੰਨ੍ਹ ਕੇ ਸਿੱਟ ਦਿੰਦਾ ਜੀ ਇਹ।
ਠੀਕ ਆ ਜੀ। ਤੇ ਵੱਢਣ ਦੀ ਕੁਆਲਿਟੀ ਬਾਈ ਜੀ ਜੇ ਗੱਲਬਾਤ ਕਰੀਏ ਬਾਈ ਜੀ?
ਹਾਂ। ਪੂਰੀ ਇੱਕ ਨੰਬਰ ਹੈ ਜੀ, ਇੱਕ ਡੇਢ ਇੰਚੀ ਉੱਪਰ ਵੱਜੂਗਾ, ਦੋ ਇੰਚੀ ਤੱਕ ਜੀ।
ਠੀਕ ਆ ਬਾਈ ਜੀ। ਇਹ ਤਾਂ ਨਹੀਂ ਹੈਗਾ ਬਾਈ ਜੀ ਜਿਵੇਂ ਆਪਾਂ ਕਹਦੇ ਕਣਕ ਝਾੜ ਦਿੰਦਾ ਗਾ?
ਹਾਂ ਹਾਂ। ਨਹੀਂ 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 ਨਹੀਂ, ਕਣਕ ਦੀ ਕੋਈ ਉਹ ਨਹੀਂ।
ਠੀਕ ਹੈ, ਕਣਕ ਦੀ ਕੋਈ ਕੰਪਲੇਂਟ ਨਹੀਂ ਹੈਗੀ।
ਪੂਰੀ ਸੁੱਕੀ ਕਣਕ ਵੱਢੋ, ਕੋਈ ਚੱਕਰ ਨਹੀਂ ਹੈਗਾ ਜੀ।
ਠੀਕ ਹੈ, ਸੁੱਕੇ ਕਣਕ ਵੀ ਵੱਢ ਦਿੰਦਾ ਗਾ, ਸੁੱਕੀ ਕਣਕ ਦੀ ਭਰੀ ਵੀ ਪਾ ਦਿੰਦਾ ਗਾ।
ਹਾਂ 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 ਹਾਂ।
ਠੀਕ ਆ ਬਾਈ ਜੀ। ਤੇ ਇਹਦਾ ਰੇਟ ਕੀ ਹੈ ਬਾਈ ਜੀ?
ਇਹਦਾ ਦੋ ਚਾਲੀ ਹੈ ਜੀ।
ਦੋ ਲੱਖ ਚਾਲੀ ਹਜ਼ਾਰ ਰੁਪਏ।
ਚਾਲੀ, ਹਾਂ ਜੀ।
ਤੇ ਸਬਸਿਡੀ ਵਗੈਰਾ ਇਹਦੇ ਤਾਂ ਨਹੀਂ ਹੈਗੀ ਬਾਈ?
ਸਬਸਿਡੀ ਕਿਤੇ ਕਿਤੇ ਹੈਗੀ ਜੀ, ਕਿਤੇ ਕਿਤੇ ਨਹੀਂ ਹੈਗੀ, ਕਿਸੇ ਕਿਸੇ ਏਰੀਏ 'ਚ।
ਠੀਕ ਹੈ ਬਾਈ ਜੀ। ਤੇ ਇਹਤੇ ਕੋਈ ਆਫਰ ਵਗੈਰਾ ਸਕੀਮ ਇਹ ਤੇ ਕਿਸੇ ਤੇ ਵੀ ਨਹੀਂ ਹੈਗੀ ਬਾਈ ਜੀ, ਕਿ ਹੈਗੀਆਂ ਨੇਗੀਆਂ?
ਹਾਂ ਹਾਂ। ਸਕੀਮ ਤੇ ਲੈਸ ਕਰ ਦਾਂਗੇ ਥੋੜ੍ਹਾ ਬਹੁਤ ਜੀ, ਹੋਰ ਤਾਂ ਕੀ ਹੈ, ਜਿਹੜਾ ਮਾਨ ਤਾਨ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, ਜੇ ਆਓਗੇ ਤਾਂ ਲੈਸ ਹੋ ਜਾਊਗਾ।
ਹਾਂ ਹਾਂ।
ਤੇ ਇਹ ਹੈਗਾ ਬਾਈ ਜੀ ਆਪਾਂ ਕਹਿੰਦੇ ਜਿਹੜਾ ਕਣਕ ਵੱਢਣਾ ਰੀਪਰ।
ਰੀਪਰ ਜੀ, ਰੀਪਰ ਜੀ। ਹਾਂ, ਪੰਜ ਬੈਲਟ ਜੀ।
ਠੀਕ ਆ ਬਾਈ ਜੀ। ਤੇ ਇਹ ਕਿੰਨੇ ਫੁੱਟ ਚ ਆ ਗਿਆ ਬਾਈ ਜੀ?
ਇਹ ਸੱਤ ਫੁੱਟ ਹੈ ਜੀ।
ਠੀਕ ਹੈ ਜੀ। ਲਓ ਬਈ ਸੱਤ ਫੁੱਟ ਚ ਆ ਗਿਆ। ਤੇ ਕੁਆਲਿਟੀ ਕਿਵੇਂ ਰਹਿੰਦੀ ਹੈ ਬਾਈ ਜੀ ਇਹਦੀ?
ਹਾਂ, ਕੁਆਲਿਟੀ ਇੱਕ ਨੰਬਰ ਜੀ।
ਠੀਕ ਹੈ ਜੀ। ਤੇ ਇਹ ਕਿੰਨਾ ਕੁ ਉੱਚਾ ਵੱਢਦਾ ਬਾਈ ਜੀ, ਉਹ ਉਹਦੇ ਪਤਾ?
ਹਾਂ ਹਾਂ। ਇਹ ਵੀ ਉਹਦੇ ਉਹਦੇ ਇੰਨੇ ਵੱਢਦਾ ਜੀ।
ਠੀਕ ਆ ਬਾਈ ਜੀ।
ਹਾਂ
ਇਹਦਾ ਬਸ ਇਹ ਹੈਗਾ ਵੀ ਇਹ ਆਪਾਂ ਕਹ ਲਈਏ ਭਰੀਆਂ ਨਹੀਂ ਪਾਉਂਦਾ ਕਹਿਣਾ ਬਾਈ ਜੀ।
ਹਾਂ ਜੀ, ਇਹ ਸਿੱਧਾ ਸਾਈਡ 'ਤੇ ਲੈਣ ਲਾ ਕੇ ਤੁਰਦਾ ਜੀ।
ਠੀਕ ਆ ਬਾਈ ਜੀ। ਤੇ ਹਰੇਕ ਟਰੈਕਟਰ ਮਗਰ ਚੱਲ ਪੈਂਦਾ ਬਾਈ ਜੀ ਇਹ ਵੀ?
ਹਾਂਜੀ ਹਾਂਜੀ ਹਾਂ।
ਠੀਕ ਹੈ ਬਾਈ ਜੀ, ਤੇ ਇਹਦਾ ਪ੍ਰਾਈਸ ਕੀ ਹੈ ਬਾਈ ਜੀ?
ਇਹਦਾ ਸੱਤਰ ਹਜ਼ਾਰ ਰੁਪਏ ਜੀ।
ਲਓ ਵੀ ਇਹਦਾ ਹੈਗਾ ਸੱਤਰ ਹਜ਼ਾਰ ਰੁਪਿਆ ਤੇ ਬਾਕੀ ਡਿਸਕਾਊਂਟ ਮੌਕੇ ਤੇ ਹੋ ਜਾਊਗਾ।
ਹਾਂ ਜੀ।
ਤੇ ਹੋਰ ਵੀ ਬਾਈਆਂ ਕੋਲ ਇੰਪਲੀਮੈਂਟ ਹੁੰਦੇ ਨੇਗੇ ਤੇ ਜ਼ੀਰੋ ਡਰਿਲ ਵਗੈਰਾ, ਸੁਪਰ ਸੀਡਰ ਵਗੈਰਾ ਹੈ ਨਾ ਬਾਈ ਜੀ?
ਹਾਂ ਹਾਂ ਹਾਂਜੀ।
ਠੀਕ ਆ ਬਾਈ ਜੀ, ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਉਹ ਹਾਂ
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬਾਈ ਸਕਰੀਨ ਉੱਪਰ ਆਏਗਾ, ਕੰਟੈਕਟ ਕਰ ਲਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂ ਠੀਕ ਹੈ, ਧੰਨਵਾਦ।
ਚਲੋ ਬਾਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।